ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਨਵੇਂ ਆਪਣੀ ਵੀਡੀਓ ਦੇਖਦੇ ਨੇ, ਉਹ ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਪਕੌੜੇ ਤੇ ਵੜੀਆਂ ਦੀ ਸਬਜ਼ੀ, ਨਵੇਂ ਤਰੀਕੇ ਨਾਲ ਬਣਾਵਾਂਗੇ। ਤੇ ਉਹਦੇ ਲਈ ਆਪਾਂ ਨੇ ਲਸਣ ਪਿਆਜ਼ ਕੁੰਡੀ ਸੋਟੇ 'ਚ ਕੁੱਟ ਕੇ ਰੱਖ ਲਿਆ। ਅੱਗੇ ਆਪਾਂ ਜੀ ਕੱਟ ਕੇ ਬਣਾਉਣੇ ਨੇ ਜਾਂ ਚੌਪ ਕਰਕੇ, ਤੇ ਅੱਜ ਆਪਾਂ ਕੁੰਡੀ ਸੋਟੇ ਦੇ ਵਿੱਚ ਕੁੱਟ ਲਿਆ। ਇਹ ਲਸਣ ਤੇ ਪਿਆਜ਼ ਦੋਏ ਚੀਜ਼ਾਂ ਕੁੱਟੀਆਂ ਨੇ। ਤੇ ਇੱਧਰ ਆਪਾਂ ਗੈਸ ਔਨ ਕਰਦੇ ਹਾਂ, ਕਰਦੇ ਹਾਂ ਤੜਕਾ ਤਿਆਰ। ਗੈਸ ਨਹੀਂ ਔਨ ਹੋਇਆ ਜੀ। ਇੱਧਰ ਆਪਾਂ ਨੇ ਪਾ ਲਾਂਗੇ ਜੀ ਤੇਲ। ਤੇਲ ਨੂੰ ਗਰਮ ਕਰਕੇ ਫਿਰ ਇਹਦੇ ਵਿੱਚ ਪਾ ਦਾਂਗੇ ਜੀ। ਆਪਾਂ ਸਾਰਾ ਇਕੱਠਾ ਕਰਕੇ ਪਾ ਕੇ ਦਿਖਾਉਣੇ। ਮਸਾਲਾ ਸਾਰਾ ਪਾ ਲਿਆ ਆਪਾਂ, ਥੋੜ੍ਹਾ ਜਿਹਾ ਪਾਣੀ ਪਾ ਲਿਆ। ਫਿਰ ਆਪਾਂ ਜਦ ਪਿਆਜ਼ ਭੁੱਜ ਜਾਣਗੇ ਨਾ, ਧੋ ਕੇ ਜੀ ਇਹੀ ਪਾਣੀ ਪਾ ਲਾਂਗੇ। ਸਬਜ਼ੀ ਆਪਣੀ ਥੋੜ੍ਹੀ ਹੈ, ਉਹਦੇ ਕਰਕੇ ਆਪਾਂ ਨੇ ਤਿੰਨ ਪਿਆਜ਼ ਲਏ ਸੀਗੇ, ਅੱਧਾ ਕੁ ਲਸਣ ਦਾ ਗੱਠਾ ਲਿਆ ਸੀ। ਆਪਾਂ ਜੀ ਇਹਨਾਂ ਨੂੰ ਬਰਾਊਨ ਹੋਣ ਤੱਕ ਪਕਾ ਲਾਂਗੇ। ਇਹਦੇ 'ਚ ਕੁੱਟ ਕੇ ਲਾਇਆ ਤੜਕਾ। ਹਾਂਜੀ, ਗਰਮੀ ਬਹੁਤ ਆ ਜੀ। ਗਰਮੀ ਕਰਕੇ ਨਾ ਤਾਂ ਆਪਾਂ ਨੇ ਅਦਰਕ ਪਾਇਆ, ਨਾ ਕੜੀ ਪੱਤਾ ਪਾਇਆ, ਕੱਲਾ ਲਸਣ ਪਿਆਜ਼ ਦਾ ਹੀ ਤੜਕਾ ਲਾਵਾਂਗੇ। ਹੁਣ ਜੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਜੀ, ਬਾਕੀ ਆਪਣੇ ਨਾਰਮਲ ਜਿਹੜੇ ਹੈਗੇ ਨੇ ਨਮਕ ਮਿਰਚ ਮਸਾਲੇ। ਥੋੜ੍ਹਾ ਜਿਹਾ ਪਾਣੀ ਜੀ ਹੋਰ ਪਾ ਦਾਂਗੇ। ਤੜਕੇ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਜਿੰਨੀ ਦੇਰ ਤੱਕ ਇਹ ਘਿਓ ਨਹੀਂ ਛੱਡਦਾ ਜੀ, ਉੱਪਰ ਤਿਰਬਰਾ ਜਿਹਾ ਨਹੀਂ ਆਉਂਦਾ। ਆਪਾਂ ਇਹਨੂੰ ਢੱਕ ਦਾਂਗੇ। ਉਨੀ ਦੇਰ ਤੱਕ ਆਪਾਂ ਆਲੂ ਕੁੱਟ ਲੈਂਦੇ ਹਾਂ ਜੀ। ਆਲੂ ਆਪਾਂ ਥੋੜ੍ਹੇ ਜਿਹੇ ਬੋਇਲ ਕਰ ਲਏ ਸੀਗੇ ਤੇ ਇਹਨਾਂ ਨੂੰ ਵੀ ਆਪਾਂ ਨਾ ਥੋੜ੍ਹੇ ਜਿਹੇ ਕੁੱਟ ਕੇ ਪਾਵਾਂਗੇ ਜੀ, ਆਪਣੀ ਤਰੀ ਆ ਜਿਹੜੀ ਉਹ ਗਾੜ੍ਹੀ ਹੋ ਜੂਗੀ। ਹਾਂਜੀ, ਜਿਹੜੀਆਂ ਆਪਾਂ ਨੇ ਜੀ ਬੜੀਆਂ ਭਿਉਂ ਕੇ ਰੱਖੀਆਂ ਸੀ, ਬੜੀਆਂ ਆਪਾਂ ਇਸੇ ਮਸਾਲੇ ਦੇ ਵਿੱਚ ਹੀ ਪਾ ਲਾਂਗੇ।
ਕਿਉਂਕਿ ਜਿਹੜੇ ਪਕੌੜੇ ਨੇ ਜੀ ਆਪਣੇ, ਉਹ ਤਾਂ ਛੇਤੀ ਨਰਮ ਹੋ ਜਾਂਦੇ ਨੇ। ਬੜੀਆਂ ਆਪਾਂ ਦਸ ਕੁ ਮਿੰਟ ਪਹਿਲਾਂ ਹੀ ਭਿਉਂਤੀਆਂ ਸੀ ਅਤੇ ਪਕੌੜਿਆਂ ਨੂੰ ਤਾਂ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਹਾਂਜੀ, ਹੁਣ ਤਾਂ ਜੀ ਦੋ ਦਿਨ ਹੋ ਗਏ ਬਹੁਤ ਗਰਮੀ ਪੈਂਦੀ ਹੈ। ਆਪਾਂ ਢੱਕ ਦਿੰਦੇ ਹਾਂ ਜੀ, ਦੋ ਮਿੰਟ ਆਪਾਂ ਸਿਮ ਗੈਸ 'ਤੇ ਢੱਕ ਕੇ ਪਕਾ ਲਾਂਗੇ। ਹਾਂਜੀ, ਲਓ ਜੀ, ਆਲੂ ਵੀ ਆਪਾਂ ਨੇ ਕੁੱਟ ਲਏ, ਨਮਕ ਅਤੇ ਹਲਦੀ ਪਾ ਕੇ ਬੋਇਲ ਕਰ ਲਏ ਸੀ। ਫਿਰ ਆਪਾਂ ਹੁਣ ਦੇਖਦੇ ਹਾਂ ਜੀ ਆਪਣਾ ਤੜਕਾ। ਹਾਂਜੀ, ਬੜੀਆਂ ਆਪਾਂ ਪਹਿਲਾਂ ਪਾਤੀਆਂ ਸੀਗੀਆਂ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਕੌੜੇ ਅਤੇ ਨਾਲੇ ਪਾ ਦਾਂਗੇ ਜੀ ਆਲੂ ਜਿਹੜੇ ਆਪਾਂ ਨੇ ਬੋਇਲ ਕਰਕੇ ਰੱਖੇ ਹੋਏ ਨੇ। ਉਹ ਕੁੱਟ ਲਏ ਸੀਗੇ ਜੀ ਕੁੰਡੀ ਸੋਟੇ 'ਚ। ਚੰਗੀ ਤਰ੍ਹਾਂ ਵਿੱਚ ਮਿਕਸ ਜੇ ਕਰ ਦਾਂ। ਜਿਹੜੇ ਆਪਾਂ ਆਲੂ ਬੋਇਲ ਕਰਕੇ ਪਾਉਂਦੇ ਹਾਂ ਜੀ, ਮੈਸ਼ ਜੇ ਕਰਕੇ, ਇੱਕ ਤਾਂ ਆਪਣੀ ਤਰੀ ਗਾੜ੍ਹੀ ਹੋ ਜਾਂਦੀ ਹੈ, ਇੱਕ ਸਬਜ਼ੀ ਦੇ ਵਿੱਚ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਵੀ ਜੀ ਜ਼ਰੂਰ ਇਸੇ ਤਰ੍ਹਾਂ ਟਰਾਈ ਕਰਿਓ, ਆਲੂ ਉਬਾਲ ਕੇ ਮੈਸ਼ ਕਰਕੇ ਪਾ ਕੇ ਦੇਖਿਓ, ਤੁਸੀਂ ਆਪੇ ਖੁਦ ਕਹੋਗੇ ਵੀ ਹਾਂ, ਸਬਜ਼ੀ ਦਾ ਟੇਸਟ ਬਹੁਤ ਵਧੀਆ ਆ ਜਾਂਦਾ। ਮੈਂ ਜੀ ਕਦੇ ਵੀ ਕੱਚੇ ਆਲੂ ਨਹੀਂ ਪਾਏ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਨਾ ਵੀ ਬੈ ਜਿਹੀ ਹੋ ਜਾਂਦੀ ਹੈ ਕੱਚੇ ਆਲੂਆਂ ਨਾਲ, ਬੋਇਲ ਕਰਕੇ ਪਾਉਣ ਨਾਲ ਬਿਲਕੁਲ ਵੀ ਨਹੀਂ ਆਉਂਦੀ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾ ਦਾਂਗੇ ਜੀ, ਜਿੰਨੀ ਕੁ ਆਪਾਂ ਗਾੜ੍ਹੀ ਪਤਲੀ ਕਰਨੀ ਹੈ, ਹੋਰ ਪਾਣੀ ਪਾ ਦਿੰਦੇ ਹਾਂ। ਅੱਧਾ ਕੁ ਗਲਾਸ ਜੀ ਪਾਣੀ ਦਾ ਆਪਾਂ ਹੋਰ ਪਾ ਦਿੰਦੇ ਹਾਂ। ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਕੇ, ਜੇ ਤੁਸੀਂ ਬੜੀਆਂ ਵਿੱਚ ਜ਼ਿਆਦਾ ਪਾਉਣੀਆਂ ਚਾਹੁੰਦੇ ਤਾਂ ਬਾਅਦ ਜ਼ਿਆਦਾ ਪਾ ਸਕਦੇ। ਮੈਂ ਥੋੜ੍ਹੀਆਂ ਜਿਹੀ ਬੜੀਆਂ ਪਾਈਆਂ ਸੀਗੀਆਂ ਜੀ। ਆਪਾਂ ਢੱਕ ਦਾਂਗੇ, ਚਾਰ ਪੰਜ ਮਿੰਟ ਸਿਮ ਗੈਸ 'ਤੇ ਢੱਕ ਕੇ ਪਕਾਵਾਂਗੇ, ਫਿਰ ਉਸ ਤੋਂ ਬਾਅਦ ਦੇ ਵਿੱਚ ਆਪਾਂ ਦੇਖਦੇ ਹਾਂ ਜੀ। ਹਾਂਜੀ, ਜਿੰਨੀ ਦੇਰ ਆਪਣੀ ਚਾਰ ਪੰਜ ਮਿੰਟ ਸਬਜ਼ੀ ਬਣਦੇ, ਉਨੀ ਦੇਰ ਆਪਾਂ ਆਪਣੇ ਭਾਂਡੇ ਮਾਂਜ ਲੈਂਦੇ ਹਾਂ ਜੀ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ, ਆਪਾਂ ਇਹਨੂੰ ਇੱਕ ਦੋ ਵਿੱਚ ਚੈੱਕ ਕਰਦੇ ਰਹਾਂਗੇ। ਗੈਸ ਜੀ ਸਿਮ ਕਰਤਾ ਸੀਗਾ। ਬਸ ਜੀ ਇੱਕ ਦੋ ਕੁ ਮਿੰਟ ਹੋਰ ਜਾ ਲਾਂਗੇ, ਢੱਕ ਦਿੰਦੇ, ਗੈਸ ਥੋੜ੍ਹਾ ਜਿਹਾ ਮੀਡੀਅਮ ਕਰ ਦਿੰਦੇ। ਹਾਂਜੀ, ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ। ਗੈਸ ਕਰ ਦਾਂਗੇ ਜੀ ਬੰਦ। ਬਹੁਤ ਵਧੀਆ ਜੀ ਸਬਜ਼ੀ ਬਣੀ ਹੈ।
ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ 'ਚ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਬਖਸ਼ੇ, ਤਰੱਕੀ ਤਰੱਕੀ ਬਖਸ਼ੇ, ਸਾਰੇ ਭੈਣ ਭਰਾ ਹੱਸਦੇ ਰਹਿਣ, ਖੁਸ਼ ਰਹਿਣ ਜੀ।